ਲਓ ਵੀ ਮਿੱਤਰੋ ਅੱਜ ਫੇਰ ਤੁਹਾਨੂੰ ਬੱਚੇ ਦਿਖਾਉਣੀਆਂ ਦੋ ਇੱਕ ਚੰਬੀ ਦਿਖਾਵਾਂ ਦੂਜੀ ਮਾਰਵਾੜੀ ਤੇ ਦੋਨੇ ਬੱਚੇ ਟੌਪ ਕਲ ਕੁਆਲਿਟੀ ਦੇ ਆ ਪਹਿਲਾਂ ਤਾਂ ਬੱਚੀ ਦੇਖੋ ਜਮੈਂ ਮਾਰਵਾੜੀਆਂ ਨਾਲੋਂ ਵੀ ਚੰਗੇ ਜਮੈਂ ਛੋਟਾ ਕੰਨ ਅੱਧੀ ਪੌਣੀ ਇੰਚੀ ਦਾ ਕੰਨ ਤੇ ਉਹਦੇ ਨਾਲ ਵੀ ਦਿਲ ਬਣਾ ਜਾਂਦੇ ਦਿਲ ਬਣਾਵੇ ਕਿਉਂ ਨਾ ਬਾ ਬਹੁਤ ਤਗੜਾ ਦੇਖੋ ਪਹਿਲਾਂ ਕੰਨ ਦੀ ਕੁਆਲਿਟੀ ਦੇਖੋ ਬਾਕੀ ਨੈਕ ਨੁੱਕ ਪੂਰੀ ਮਾਰਵਾੜੀਆਂ ਨੂੰ ਮੈਂ ਉਹ ਚੀਜ਼ ਮੈਂ ਜਿਹੜੀ ਕਬੂਲਾ ਬੀ ਮਾਰਵਾੜੀ ਘੋੜੀਆਂ ਨੂੰ ਵੀ ਮਾਰਤ ਪਾਉਂਦੇ ਆ ਸਭ ਤੋਂ ਪਹਿਲਾਂ ਦਾ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਬਾਬਾ ਜੀ ਦਾ ਸਟਾਰਟ ਫਰਮ YouTube ਚੈਨਲ ਤੇ ਜਿਹੜੇ ਪਰ ਆਪਣੇ ਨਾਲ ਜੁੜਿਆ Facebook ਪੇਜ ਤੇ ਉਹਨਾਂ ਦਾ ਵੀ ਤੇਦਰੋਂ ਸਵਾਗਤ ਹੈ ਜੀ ਆਇਆਂ ਨੂੰ ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਦੋਸਤੋ ਅੱਜ 19 ਜੂਨ 2025 ਦੀ ਵੀਡੀਓ ਤੇ ਜਾਨਵਰ ਦਿਖਾਵਾਂਗੇ ਦੋ ਇੱਕ ਤਾਂ ਚੰਬੀ ਬੱਚੀ ਦਿਖਾਉਣੀ ਆ ਤੇ ਦੂਜੀ ਦਿਖਾਉਣੀ ਆ ਮਾਰਵਾੜੀ ਬਿੱਟੀ ਉਮਰ ਤਕਰੀਬਨ ਦੋਨਾਂ ਦੀ ਬਰਾਬਰ ਜਿਹਾ ਤੇ ਕੁਆਲਿਟੀ ਕੁਆਲਿਟੀ ਦੋਨਾਂ ਦੀ ਬਹੁਤ ਚੰਗੀ ਆ ਇੱਕ ਮਾਰਵਾੜੀ ਇੱਕ ਚੰਬੀ ਆ ਦੋਨੇ ਤਾਂ ਪਾਈਆਂ ਜਿਹੜਾ ਭਰਾ ਕੋਈ ਨੌਗਰੇ ਬੱਚੇ ਲੈਣ ਦਾ ਚਾਹਵਨ ਹੋਇਆ ਤਾਂ ਉਹ ਚੰਬੀ ਬੱਚੀ ਦੇਖ ਲੈ ਤੇ ਜਿਹਨੇ ਲੈਣੇ ਮਾਰਵਾੜੀ ਬੱਚੇ ਤੇ ਉਹ ਆ ਮਾਰਵਾੜੀ ਬੱਚੀ ਦੇਖ ਲੈ ਦੋਨਾਂ ਦੀ ਕੁਆਲਿਟੀਆਂ ਵੀ ਚੰਗੀਆਂ ਖਾਨਦਾਨ ਵੀ ਤਕੜੇ ਆ ਤੇ ਬਾਕੀ ਰੇਟ ਵੀ ਜਾਇਜ਼ ਆ ਮਾਰਕੀਟ ਨਾਲ ਉਸ ਹਿਸਾਬ ਦਾ ਰੇਟ ਆ ਵੀਡੀਓ ਪੂਰੀ ਦੇਖ ਲਓ ਡਿਟੇਲ ਤੁਹਾਨੂੰ ਮਿਲ ਜੂ ਲੋ ਵੀ ਸੱਜਣੋ ਕਰਿਓ ਮੜੀਆਂ ਚੈੱਕ ਪਹਿਲਾਂ ਚੰਬੀ ਬੱਚੀ ਦੀ ਡਿਟੇਲ ਦਵਾਂ ਬਸ ਬੇਨਤੀ ਪ੍ਰਾਣੀ ਐ ਜੋ ਵੀਡੀਓ ਪਸੰਦ ਆਈ ਵੀਡੀਓ ਨੂੰ ਲਾਈਕ ਕਰ ਦਿਓ ਕਮੈਂਟ ਕਰ ਦਿਓ ਤੇ ਜਿਆਦਾ ਤੋਂ ਜਿਆਦਾ ਸ਼ੇਅਰ ਕਰ ਦਿਓ ਤਾਂ ਕਿ ਸਾਡਾ ਹੌਸਲਾ ਬਣਿਆ ਰਹੇ ਤੁਹਾਡੇ ਲਈ ਚੰਗੇ ਤੋਂ ਚੰਗੇ ਜਾਨਵਰ ਜਾਇਜ਼ ਮੁੱਲ ਤੇ ਲਾਈਏ ਤੇ ਮਿੱਤਰੋ ਚੰਬੀ ਬੱਚੀ 7 ਤੱਕ ਮਹੀਨੇ ਉਮਰ ਆ ਕੰਨ ਦੀ ਬਾਹਲੀ ਸੋਹਣੀ ਆ ਯਾਰ ਕੰਨ ਤਾਂ ਦੇਖ ਕੇ ਬੰਦਾ ਸਾੜ ਦਿੰਨੀ ਗਲਡੀ ਚੰਬੀ ਜੀ ਆ ਚਾਰੇ ਪੈਰ ਚਿੱਟੇ ਦੋਸਤੋ ਪਿੰਡੇ ਦੇ ਤਕਰੀਬਨ ਸਾਰੇ ਵਾਲੇ ਚਿੱਟੇ ਨੱਕ ਨੁੱਕ ਦੇਖੋ ਕਿੰਨੇ ਚੰਗੀ ਆ ਪੁੱਠਾ ਪਾਠਾ ਸੋਹਣਾ ਤੇ ਪਲੀ ਹੋਈ ਆ ਰਾਜੀ ਆ ਬੱਚੀ ਮੰਨ ਲਓ ਬੰਦੇ ਨੂੰ ਹੁੰਦਾ ਯਾਰ ਆਪਾਂ ਨੂੰ ਰਾਜੀ ਘੋੜੀ ਮਿਲ ਜੇ ਤਾਂ ਪੂਰੀ ਵਧੀਆ ਹੀ ਆ ਕਿਉਂਕਿ ਰਾਜੀ ਘਰੇ ਖੜੀ ਵੀ ਸੋਹਣੀ ਲੱਗੇ ਦੂਜੀ ਗੱਲ ਬਾਲਪੋਰੀਆਂ ਦੀ ਜਮਾਂ ਸਾਫ ਆ ਇੱਕ ਬਾਡੀ ਦੀ ਖੁੱਲੀ ਆ ਚੰਗੀ ਡੀਫਲ ਘੋੜੀ ਬਣੋ ਤੇ ਖਾਨਦਾਨ ਦੀ ਗੱਲ ਕਰੀਏ ਤਾਂ ਦੋਸਤੋ ਅਵੋਰ ਬਲੱਡ ਲਾਈਨ ਆ ਸੱਬੇ ਵਾਲੇ ਘੋੜੇ ਦੀ ਪੋਤੀ ਆ ਤੇ ਆਪਣੇ ਵਾਲੇ ਡਾਇਮੰਡ ਦੀ ਬੱਚੀ ਆ ਮਿੱਤਰੋ ਮਾਂ ਇਹਦੀ ਚੰਬੀ ਸੀ ਸੋ ਜੇ ਕੋਈ ਵੀਰ ਚਾਹਵਨ ਹੋਇਆ ਬੱਚੀ ਖਰੀਦਣ ਦਾ ਤਾਂ ਬੱਚੀ ਚੰਬੀ ਦੇਖ ਸਕਦਾ ਕੁਆਲਿਟੀ ਬੁਰੀ ਚੰਗੀ ਅਤੇ ਰੇਟ ਤਾਂ ਤੁਹਾਨੂੰ ਪਤਾ ਹੀ ਆਪਣਾ ਮਾਰਕੀਟ ਨਾਲੋਂ ਸਸਤਾ ਹੁੰਦਾ ਹੀ ਆ ਬੱਚੀ ਨਹੀਂ ਦੇਖ ਕੋਈ ਨਹੀਂ ਦੋ ਤੁਹਾਨੂੰ ਇੰਨੇ ਗਾਰੰਟੀ ਦੇਤੀ ਆਜੋ ਦਿਲ ਖੋਲ ਕੇ ਆਜੋ ਬੱਚੀ ਦੇਖਿਓ ਪੂਰੇ ਟਗਾ ਕੇ ਤੇ ਬੱਚੀ ਤੁਹਾਡੇ ਮਨ ਨੂੰ ਜਾਜੂ ਤੇ ਨੰਬਰ 2 ਤੇ ਆ ਮਾਰਵੜੀ ਬੀਸੀਰੀ ਤੇ ਹੁਣੇ ਉਮਰ ਦੋਨਾਂ ਬੱਚੀਆਂ ਦੀ ਬਰਾਬਰੀ ਆ ਮਨ ਲਓ 7-7 ਮਹੀਨੇ ਕੁਮੜਾ ਬੱਚਿਆਂ ਦੀ ਤੇ ਬੱਚੀ ਕੋਮੈਟ ਕਲਰ ਦੀ ਹੈ ਜੀ ਇਹਦੇ ਮੱਥੇ ਫੁੱਲਾਂ ਕੁਆਲਿਟੀ ਇਹਦੀ ਵੀ ਚੰਗੀ ਹੈ ਲੈਂਥ ਲੰਥ ਵੀ ਬਹੁਤ ਹੈ ਬੱਚਿਆ ਦੇਖੋ ਆ ਕੇ ਲਵਾਈ ਤੁਸੀਂ ਚੈੱਕ ਕਰੋਗੇ ਨਾ ਤਾਂ ਲਵਾਈ ਵਿੱਚ ਬੱਚੀ ਬਹੁਤ ਜ਼ਿਆਦਾ ਲੰਮੀ ਹੈ ਤੇ ਪਰ ਪੁੱਠਾ ਪਾਠਾ ਵੀ ਪੂਰਾ ਹੋਣਾ ਗਰਦਨ ਵੀ ਲੰਮੀ ਹੈ ਕੰਨ ਕੁੰਬੀ ਚੰਗਾ ਹੈ ਮਾਰਕੇ ਦੀ ਗੱਲ ਕਰੀਏ ਮੱਥੇ ਫੁੱਲ ਇੱਕ ਪੈਰ ਚਿੱਟਾ ਦੋਸਤ ਤੇ ਰੰਗ ਇਹਦਾ ਪੱਕਾ ਕੁਮੈਤਾ ਨਹੀਂ ਤਾਂ ਆਪਾਂ ਦੇਖ ਲੈਣ ਜੇ ਮਾਰਵਾਰੀ ਕੁਮੈਤਾ ਦੋ ਤਿੰਨ ਕਲਰ ਦੇ ਹੁੰਦੇ ਆ ਕੋਈ ਪੱਕਾ ਕੋਈ ਕੱਚਾ ਕੋਈ ਮੰਨ ਲਓ ਕਿਹੜੇ ਕੁਲਾ ਰੰਗਿਆ ਭੂਲ ਦਿੰਦੇ ਉਹਨੂੰ ਪਰ ਇਹ ਪੱਕਾ ਰੰਗ ਹੈ ਜਿਹੜਾ ਉਹ ਬਹੁਤ ਰੇਅਰ ਮਿਲਦਾ ਮਿੱਤਰੋ ਪੱਕੇ ਰੰਗ ਦੀ ਖਮੈਤ ਬੱਚੀ ਆ 7 ਕੁ ਮਹੀਨੇ ਉਮਰ ਬਾਲਪੋਰੀਆਂ ਦੀ ਇਹ ਵੀ ਸਾਫ ਬਾਲਪੋਰੀਆਂ ਦੀ ਤਕਰੀਬਨ ਆਪਣੇ ਸਾਰੇ ਜਾਨਵਰ ਸਾਫ ਮਿਲਨੇ ਕੋ ਤੁਹਾਨੂੰ ਬਾਲਪੋਰੀਆਂ ਨੇ ਕੋਈ ਫਾਲਟ ਨਹੀਂ ਮਿਲੂ ਤੇ ਬੱਚੀ ਇਹ ਵੀ ਜਾਇਜ਼ ਮੋਲ ਦੀ ਆ ਇਹਦਾ ਬਾਪ ਰਾਜਸਥਾਨ ਚਾ ਦੋਸਤੋ ਸਾਊ ਠੰਡੀ ਬੱਚੀ ਆ ਕੋਈ ਅਗਰੈਸ਼ਨ ਨਹੀਂ ਕੋਹ ਨਹੀਂ ਮੰਨ ਲਓ ਬੱਚਿਆਂ ਦੇ ਰੱਖਣ ਵਾਲੀ ਆ ਤੇ ਰੇਟ ਦੋਨਾਂ ਦਾ ਬਰਾਬਰ ਜੀ ਚਾਹੇ ਚੰਬੀ ਬੱਚੀ ਲੈ ਲਓ ਤੇ ਚਾਹੇ ਲੈ ਲਓ ਮਾਰਵਾੜੀ ਜਿੱਦਾਂ ਦਾ ਤੁਹਾਡਾ ਟੇਸਟ ਹੋਵੇ ਜਿੱਦਾਂ ਦਾ ਤੁਹਾਡਾ ਮੰਨ ਲਓ ਮੰਨ ਦੀ ਹੀਜ ਹੋਈ ਵੀ ਜੇ ਨੁਕਰੇ ਬੱਚੇ ਲੈਣੇ ਆ ਤਾਂ ਉਹ ਚੰਬੀ ਪਹਿਲੀ ਬੱਚੀ ਦੇਖ ਲਓ ਉਹ ਵੀ ਟੌਪ ਕੁਆਲਿਟੀ ਆ ਜੇ ਮਾਰਵਾੜੀ ਬੱਚੇ ਲੈਣੇ ਆ ਤਾਂ ਆਹ ਦੇਖ ਲਓ ਦੋਨਾਂ ਦਾ ਰੇਟ ਬਹੁਤ ਜਾਇਜ਼ ਆ ਮੈਂ ਫੇਰ ਵੀਡੀਓ ਦੇ ਵਿੱਚ ਹੀ ਬੋਲ ਦਿੰਨਾ ਵੀ ਦੋਨਾਂ ਬੱਚਿਆਂ ਦਾ ਰੇਟ ਜਾਇਜ਼ ਆ ਕੋਈ ਰੇਟ ਵਾਲੇ ਪਾਸੇ ਨਾ ਘੁੜ ਆਇਓ ਤੁਸੀਂ ਫੋਨ ਲਾ ਲਿਓ ਨੰਬਰ ਮੈਂ ਲਾਸਟ ਤੇ ਦੇ ਦੋ ਜੇ ਮਾਂ ਬੱਚਿਆਂ ਚਾ ਚਾਹੀਆਂ ਫੋਨ ਲਾ ਕੇ ਰੇਟ ਦਾ ਪਤਾ ਲੈ ਲਓ ਜਿਸ ਹਿਸਾਬ ਸਿਰ ਵੇਂਦਾ ਹੋਇਆ ਤੁਹਾਡੀ ਤਾਂ ਆ ਕੇ ਫਾਰਮ ਤੇ ਦੇਖ ਕੇ ਬੱਚਿਆਂ ਬਾਈ ਵੀਡੀਓ ਨਾਲੋਂ ਜ਼ਿਆਦਾ ਤੁਹਾਨੂੰ ਚੰਗੇ ਮਿਲਣਗੇ ਖਰਨੀ ਖੁਰਨੀ ਦੇ ਬੱਚੇ ਦੇਖੋ ਬੱਚੀ ਦੀ ਖਰਨੀ ਖੁਰਨੀ ਕਿੰਨੀ ਚੰਗੇ ਖਾਨਾਂ ਵਾਲੇ ਪਾਸੇ ਪੱਖੋਂ ਲਾਲੀ ਪੈਰਾਂ ਵਾਲੇ ਪੱਖੋਂ ਲਾਲੀ ਮਜ਼ਬੂਤੀ ਇੱਕ ਬਾਡੀ ਦੀ ਪੂਰੀਆਂ ਓਕੇ ਰਿਪੋਰਟਾਂ ਵਾਕੇ ਨੰਬਰ ਦੇ ਦਿੱਤਾ ਥੱਲੇ ਫੋਨ ਲਾ ਲਓ